ਵੜਿੰਗ ਸਾਹਿਬ, ਇੱਕ ਸਿੱਧੂ ਸਾਹਿਬ ਤੇ ਬਾਜਵਾ ਸਾਹਿਬ ਦੀ ਆਪਸੀ ਸ਼ਬਦੀ ਜੰਗ ਬੜੀ ਚੱਲ ਰਹੀ ਹੈ, ਜਿਹਨੂੰ ਪਬਲਿਕ ਆ ਜਿਹੜਾ ਕਾਟੋ ਕਲੇਸ਼ ਦੇ ਨਾਂ ਦੇ ਰਹੀ ਹੈ।
ਬਿਲਕੁਲ ਕੋਈ ਕਾਟੋ ਕਲੇਸ਼ ਨਹੀਂ ਹੈ। ਤੁਸੀਂ ਦੇਖਿਆ ਹੋਣਾ ਹੈ, ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਿਤੀ ਆਪਸ ਵਿੱਚ, ਸੋ ਮੈਨੂੰ ਲੱਗਦਾ ਕਿ ਉਹਨੂੰ ਕਾਟੋ ਕਲੇਸ਼ ਨਹੀਂ ਕਿਹਾ ਜਾ ਸਕਦਾ।
ਕਿੰਨੀ ਕੁ ਦੇਰ 'ਚ ਇਹ ਚੀਜ਼ ਫਾਈਨਲ ਹੋਊਗੀ ਵੀ ਆਮ ਆਦਮੀ ਪਾਰਟੀ ਤੇ ਤੁਹਾਡਾ ਸਮਝੌਤਾ ਹੋਊਗਾ ਜਾਂ ਨਹੀਂ, ਵੀ ਦੋ ਟੁੱਕ ਨਾ ਹਾਂ ਵਾਲੀ ਗੱਲ?
ਦੇਖੋ ਜੀ, ਮਗਰਲੇ 6 ਮਹੀਨਿਆਂ ਤੋਂ ਤੁਸੀਂ ਇੱਕ ਹੀ ਸਵਾਲ ਪੁੱਛ ਰਹੇ ਹੋ, ਸੋ ਮੈਂ ਬਾਰ-ਬਾਰ ਕਹਿਤਾ ਵੀ ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ। ਔਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ। ਜਿੱਦੇ ਦਿੱਲੀ ਵਾਲਿਆਂ ਨੇ ਕਹਿਤਾ, ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਹੈ, ਸਾਡੀ ਹਾਈ ਕਮਾਂਡ ਹੈ, ਅਸੀਂ ਹਰ ਉਹਨਾਂ ਦਾ ਫਤਵਾ ਮੰਨਦੇ। ਨੂੰ ਇਉਂ ਲੱਗ ਰਿਹਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਮੁੜ ਦੁਬਾਰਾ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਲਹਿਰੇਗਾ। ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਡਸਾ ਸਾਹਿਬ ਨੇ ਕਿਹਾ ਹੈ, ਸ਼ਰਤ ਰੱਖੀ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਬੀਰ ਸਿੰਘ। Punjab Congress ਦੇ ਵਿੱਚ ਆਪਸੀ ਕਾਟੋ ਕਲੇਸ਼ ਲਗਾਤਾਰ ਜਾਰੀ ਹੈ। Punjab Congress ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਇੱਕ ਰੈਲੀ ਕੀਤੀ ਸੀ, ਜਿਸ ਤੋਂ ਬਾਅਦ ਲਗਾਤਾਰ ਪੰਜਾਬ ਦੀ ਲੀਡਰਸ਼ਿਪ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ, ਜਿਸ ਨੂੰ ਲੈ ਕੇ ਆਵਾਜ਼ ਇਹ ਵੀ ਉੱਠੀ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤਾਂ Partap Bajwa ਤੇ ਨਵਜੋਤ ਸਿੰਘ ਸਿੱਧੂ ਦੇ ਵਿਚਕਾਰ ਜਿਹੜੀ ਟਵੀਟੀ ਜੰਗ ਵੀ ਉਹ ਵੀ ਲਗਾਤਾਰ ਜਾਰੀ ਰਹੀ। ਪਰ ਉੱਥੇ ਹੀ Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨਾਭਾ ਜੇਲ੍ਹ ਦੇ ਵਿੱਚ ਪਹੁੰਚਦੇ ਨੇ, ਤਾਂ ਜਿੱਥੇ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਿਹੜੇ ਆਪਣੇ ਸੁਰ ਨੇ ਉਹ ਕਿਤੇ ਨਾ ਕਿਤੇ ਚੇਂਜ ਹੁੰਦੇ ਦਿਖਾਈ ਦਿੱਤੇ, ਉਹਨਾਂ ਦੇ ਸੁਰ ਇਹ ਨਰਮ ਪੈਂਦੇ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਪਾਰਟੀ ਲਗਾਤਾਰ ਆਪਣੀ ਮਜ਼ਬੂਤੀ ਦੇ ਲਈ ਕੰਮ ਕਰਦੀ ਹੈ ਤੇ ਉਹਨਾਂ ਦੇ ਵੱਲੋਂ ਪਾਰਟੀ ਦੀ ਮਜ਼ਬੂਤੀ ਦੇ ਲਈ ਜਿਹੜਾ ਕੰਮ ਕੀਤਾ ਜਾ ਰਿਹਾ ਹੈ, ਇਹ ਕਹਿਣਾ ਉਹਨਾਂ ਦਾ ਨਵਜੋਤ ਸਿੰਘ ਸਿੱਧੂ ਦੇ ਲਈ ਸੀ। ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਪਾਰਟੀ ਹਾਈ ਕਮਾਂਡ ਨੂੰ ਜਿਹੜੀ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਸੀ, ਪਰ ਉਹਨਾਂ ਨੇ ਮੰਗੀ ਨਹੀਂ। ਤੇ ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਵੀ ਆਪਣਾ ਬਿਆਨ ਜਾਰੀ ਕੀਤਾ ਹੈ।
ਇਹਦੇ ਤੇ ਵੀ ਮੈਂ ਕੁਝ ਨਹੀਂ ਕਹਿ ਸਕਦਾ ਵੀ ਲੁਕੇ ਹੈ ਕਿ ਵਿਪਾਸਨਾ ਵਾਸਤੇ ਆਏ ਹੈ, because ਜਿਹੜੀ ਗੱਲ ਦਾ ਪਤਾ ਨਾ ਹੋਵੇ। ਮੈਂ ਕਾਫੀ ਵਾਰੀ ਇਹ ਕਿਹਾ ਹੈ ਕਿ ਮੈਂ ਹੁਣ ਫਾਲਤੂ ਦੀਆਂ ਟਿੱਪਣੀਆਂ ਇੱਕ ਦੂਜੇ ਤੇ ਫਾਲਤੂ ਦੀਆਂ ਕਰਨੀਆਂ ਉਹ ਛੱਡੀਆਂ ਹੋਈਆਂ, ਔਰ ਜਿਹੜੀ ਗੱਲ ਕੋਈ ਜਾਇਜ਼ ਹੈ ਉਹਦੇ ਤੇ ਮੈਂ ਤੁਹਾਨੂੰ ਹਰ ਇੱਕ ਪੁਖਤਾ ਜਵਾਬ ਦੇਣ ਲਈ ਤਿਆਰ ਹਾਂ।
ਵੜਿੰਗ ਸਾਹਿਬ, ਇੱਕ ਸਿੱਧੂ ਸਾਹਿਬ ਤੇ ਬਾਜਵਾ ਸਾਹਿਬ ਦੀ ਆਪਸੀ ਸ਼ਬਦੀ ਜੰਗ ਬੜੀ ਚੱਲ ਰਹੀ ਹੈ, ਜਿਹਨੂੰ ਪਬਲਿਕ ਆ ਜਿਹੜਾ ਕਾਟੋ ਕਲੇਸ਼ ਦੇ ਨਾਂ ਦੇ ਰਹੀ ਹੈ।
ਬਿਲਕੁਲ ਕੋਈ ਕਾਟੋ ਕਲੇਸ਼ ਨਹੀਂ ਹੈ। ਤੁਸੀਂ ਦੇਖਿਆ ਹੋਣਾ ਹੈ, ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਿਤੀ ਆਪਸ ਵਿੱਚ, ਸੋ ਮੈਨੂੰ ਲੱਗਦਾ ਕਿ ਉਹਨੂੰ ਕਾਟੋ ਕਲੇਸ਼ ਨਹੀਂ ਕਿਹਾ ਜਾ ਸਕਦਾ। ਤੁਸੀਂ ਦੇਖਿਆ ਹੋਣਾ 1.5 ਪੌਣੇ 2 ਸਾਲ ਤੋਂ ਕਿਸ ਪ੍ਰਕਾਰ ਕਾਂਗਰਸ ਪਾਰਟੀ ਇਕੱਠੀ ਹੋ ਕੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਹਰੇਕ ਮੰਚ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੀ ਹੈ। ਇਹੋ ਜਿਹੀਆਂ ਜਿਹੜਾ ਘਟਨਾਕ੍ਰਮ ਹੈ ਮਾੜਾ ਮਾੜਾ, ਇਹ ਤਾਂ ਆਮ ਪਰਿਵਾਰਾਂ ਵਿੱਚ ਚੱਲਦਾ ਰਹਿੰਦਾ। ਕਈ ਵਾਰੀ ਉਹਨੂੰ ਤੋਲ ਜ਼ਿਆਦਾ ਦੇ ਦਿੱਤੀ ਜਾਂਦੀ ਹੈ ਕਿ ਨਹੀਂ, ਇਹ ਤਾਂ ਬਹੁਤ ਕਾਟੋ ਕਲੇਸ਼ ਹੈ, ਫਲਾਂ ਹੋ ਗਿਆ। ਐਸੀ ਕੋਈ ਗੱਲ ਨਹੀਂ ਹੈ। ਬਾਕੀ ਇਹ ਸਾਰੀ ਗੱਲ ਤੋਂ ਖਰਗੇ ਸਾਹਿਬ ਨੂੰ, ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਉਹਨਾਂ ਨੇ ਕੋਈ ਮੰਗੀ ਨਹੀਂ ਸੀ ਜਾਣਕਾਰੀ, ਮੈਂ ਆਪ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ। ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇਕਜੁੱਟ ਹੋ ਕੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਸ ਪ੍ਰਕਾਰ ਲੋਕਾਂ ਦੀ ਲੜਾਈ ਲੜ ਰਹੀ ਹੈ, ਇਸੇ ਤਰ੍ਹਾਂ ਲੜਾਂਗੇ।
ਕਿੰਨੀ ਕੁ ਦੇਰ 'ਚ ਇਹ ਚੀਜ਼ ਫਾਈਨਲ ਹੋਊਗੀ ਵੀ ਆਮ ਆਦਮੀ ਪਾਰਟੀ ਦੇ ਤੁਹਾਡਾ ਸਮਝੌਤਾ ਹੋਊਗਾ ਜਾਂ ਨਹੀਂ, ਵੀ ਦੋ ਟੁੱਕ ਨਾ ਹਾਂ ਵਾਲੀ ਗੱਲ ਕਿੰਨੀ ਕੁ ਦੇਰ 'ਚ ਫਾਈਨਲ ਹੋਊ?
ਦੇਖੋ ਜੀ, ਮਗਰਲੇ 6 ਮਹੀਨਿਆਂ ਤੋਂ ਤੁਸੀਂ ਇੱਕ ਹੀ ਸਵਾਲ ਪੁੱਛ ਰਹੇ ਹੋ।
ਹਾਂਜੀ।
ਸੋ ਮੈਂ ਬਾਰ-ਬਾਰ ਕਹਿਤਾ ਵੀ ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ। ਔਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ। ਜਿੱਦੇ ਦਿੱਲੀ ਵਾਲਿਆਂ ਨੇ ਕਹਿਤਾ, ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਹੈ, ਸਾਡੀ ਹਾਈ ਕਮਾਂਡ ਹੈ, ਅਸੀਂ ਹਰ ਉਹਨਾਂ ਦਾ ਫਤਵਾ ਮੰਨਦੇ। ਲੇਕਿਨ ਕਦੇ ਵੀ ਕਾਂਗਰਸ ਪਾਰਟੀ ਨੇ ਮੇਰੇ 45 ਸਾਲਾਂ ਦੇ ਜੀਵਨ ਦੇ ਵਿੱਚ ਕੋਈ ਵੀ ਆਈਡੀਆ ਸਾਡੇ ਤੇ ਥੋਪਿਆ ਨਹੀਂ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਖਰਗੇ ਸਾਹਿਬ ਨੇ ਇਹ ਗੱਲ ਕਹੀ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਤੇ ਆਮ ਲੋਕਾਂ ਨਾਲ ਜਿੱਥੇ ਜਿੱਥੇ ਗੱਲ ਆ, ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ। ਔਰ ਜਦੋਂ ਉਹ ਸਾਡੇ ਨਾਲ ਗੱਲ ਕਰਨਗੇ, ਉਦੋਂ ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੇ ਕਾਂਗਰਸ ਪਾਰਟੀ ਦੇ ਵਰਕਰ ਦੀਆਂ ਭਾਵਨਾਵਾਂ ਉਹ ਅਸੀਂ ਦੱਸ ਦਿਆਂਗੇ। ਫੇਰ ਅੰਤਿਮ ਫੈਸਲਾ ਜੋ ਖਰਗੇ ਸਾਹਿਬ ਲੈਣਗੇ, ਰਾਹੁਲ ਗਾਂਧੀ ਜੀ ਲੈਣਗੇ, ਉਹ ਸਾਨੂੰ ਮਨਜ਼ੂਰ ਹੋਏਗਾ।
ਵੜਿੰਗ ਸਾਹਿਬ, ਈਡੀ ਸਾਹਮਣੇ ਕਿਉਂ ਪੇਸ਼ ਨਹੀਂ ਹੋ ਰਹੇ? ਤਿੰਨ ਵਾਰ ਸੰਮਨ ਕਰ ਚੁੱਕੇ ਨੇ। ਜੇ ਕੋਈ ਪੰਜਾਬ ਦਾ ਮਸਲਾ ਹੁੰਦਾ, ਉਹਨੂੰ ਕਹਿੰਦੇ ਨੇ ਪੇਸ਼ ਹੋਣਾ ਚਾਹੀਦਾ।
You can ask ਹਿਮ ਜੀ। ਦੇਖੋ ਜੀ, ਇਹ ਉਹਨਾਂ ਤੋਂ ਤੁਸੀਂ ਪੁੱਛੋ ਵੀ ਉਹ ਪੇਸ਼ ਹੋਣਾ ਕਦੋਂ ਹੋਣਾ, ਕਿਉਂ ਨਹੀਂ ਹੋ ਰਹੇ।
ਥੱਲੇ ਰੱਖ।
ਮੈਂ ਉਹਦੇ ਤੇ ਐਵੇਂ ਕਹਿ ਦਿਆਂ ਕਿ ਕਿਉਂ ਪੇਸ਼ ਹੋ ਰਿਹਾ, ਕਦੋਂ ਹੋਣਾ, ਕੋਈ ਗੱਲ ਬਣਦੀ ਨਹੀਂ ਹੈ ਮੇਰੀ।
ਗੱਜਣ ਮਾਜਰਾ ਦੀ 35 ਕਰੋੜ ਦੀ ਜਿਹੜੀ ਪ੍ਰਾਪਰਟੀ ਆ, ਈਡੀ ਨੇ ਜ਼ਬਤ ਕੀਤੀ ਆ।
ਇਹਦੇ ਬਾਰੇ ਵੀ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਜੀ, ਜ਼ਬਤ ਕੀਤੀ ਹੈ ਜਾਂ ਨਹੀਂ ਕੀਤੀ। I think it's a set procedure, ਜਿਹੜਾ ਕਿ ਮੈਨੂੰ ਪਹਿਲਾਂ ਦਾ ਪਤਾ ਹੈ ਕਿ ਈਡੀ ਜਦੋਂ ਕਿਸੇ ਦੇ ਘਰੇ ਰੇਡ ਕਰਦੀ ਹੈ, ਉਹ ਸਾਰੀਆਂ ਪ੍ਰਾਪਰਟੀਆਂ ਇੱਕ ਵਾਰੀ ਸੀਜ਼ ਕਰਦੀ ਹੈ। ਫਿਰ ਹੌਲੀ ਹੌਲੀ ਜਿਵੇਂ ਉਹਨੂੰ ਜਦੋਂ ਜਿਵੇਂ ਜਿਵੇਂ ਉਹ ਦੋਸ਼ ਤੈਅ ਹੁੰਦੇ ਆ ਜਾਂ ਨਹੀਂ ਹੁੰਦੇ, ਉਹਨਾਂ ਦੇ ਮੁਤਾਬਕ ਉਹ ਕੋਰਟਸ ਤੋਂ ਜਾ ਕੇ ਉਹਨਾਂ ਨੂੰ ਰਿਲੀਫ ਮਿਲਦਾ ਹੈ। ਸੋ ਮੈਨੂੰ ਉਹਦੇ ਬਾਰੇ ਕੁਝ ਪਤਾ ਹੀ ਨਹੀਂ ਵੀ ਪਹਿਲੀ ਗੱਲ ਤਾਂ ਮੈਨੂੰ ਇਹ ਹੀ ਨਹੀਂ ਪਤਾ ਵੀ ਈਡੀ ਨੇ ਕੀਤੀ ਹੈ ਕਿ ਨਹੀਂ ਕੀਤੀ। ਦੂਜੀ ਵਾਰ ਕੀਤੀ ਵੀ ਹੈ ਤਾਂ ਮੈਨੂੰ ਉਹਦੇ ਕੋਈ ਤੱਥ ਨਹੀਂ ਪਤਾ, ਕਿਉਂਕਿ ਮੈਂ ਕੋਈ ਵਕੀਲ ਤਾਂ ਹੈ ਨਹੀਂ ਵੀ ਕਿਉਂ ਕੀਤੀ ਹੈ ਜਾਂ ਕੀ ਕਾਰਨ ਹੈ। ਹੋ ਸਕਦਾ ਉਹਦੇ 'ਚ ਕੋਈ ਹੋਰ ਗੱਲਾਂ ਹੋਣ, ਉਹ ਤਾਂ ਈਡੀ ਦੇ ਬੰਦੇ ਦੱਸ ਸਕਦੇ ਆ ਜਾਂ ਗੱਜਣ ਮਾਜਰਾ ਜੀ ਦੱਸ ਸਕਦੇ।
ਕਿਸ ਤਰ੍ਹਾਂ ਤਿਆਰੀਆਂ ਲੋਕ ਸਭਾ ਦੀ?
13 ਦੀਆਂ 13 ਲੋਕ ਸਭਾ ਸੀਟਾਂ ਤੇ ਫੁੱਲ ਮੁਕੰਮਲ ਤਿਆਰੀ ਚੱਲ ਰਹੀ ਹੈ ਔਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਲੋਕਾਂ 'ਚ ਭਾਰੀ ਉਤਸ਼ਾਹ ਹੈ। ਬੇਸ਼ੱਕ ਅਸੀਂ ਤਿੰਨ ਸਟੇਟਾਂ ਦੇ ਵਿੱਚ ਥੋੜਾ ਨੁਕਸਾਨ ਝੱਲਣਾ ਪਿਆ, ਲੇਕਿਨ ਪੰਜਾਬ ਦੇ ਵਿੱਚ ਸਾਨੂੰ ਵੀ ਇਹ ਮਹਿਸੂਸ ਹੋਇਆ, ਲੇਕਿਨ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਲੋਕ ਸਾਡੇ ਧਰਨਿਆਂ 'ਚ, ਦੋ ਧਰਨੇ ਕਰਕੇ ਆਏ ਹੈ, ਜੋ ਪਿਆਰ ਤੇ ਫਤਵਾ ਦੇ ਰਹੇ ਹੈ, ਸਾਨੂੰ ਇਉਂ ਲੱਗ ਰਿਹਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਮੁੜ ਦੁਬਾਰਾ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਲਹਿਰਾਏਗਾ।
ਅਕਾਲੀ ਦਲ ਤੇ ਢੀਂਡਸੇ ਦਾ ਮੁੜ ਇਕੱਠੇ ਹੋਣ ਜਾ ਰਹੇ ਨੇ।
ਕੀ ਫਰਕ ਹੈ ਜੀ?
ਕੋਈ ਇਕੱਠਾ ਹੋ ਜੇ ਨਾ ਹੋ ਜੇ, ਸਾਨੂੰ ਇਸ ਗੱਲ ਦਾ ਨਹੀਂ ਕੋਈ ਫਰਕ ਪੈਂਦਾ, ਇੱਕ ਵੀ ਫਰਕ ਨਹੀਂ ਪੈਂਦਾ। ਪਰ ਹਾਂ, ਇਸ ਗੱਲ ਨਾਲ ਢੀਂਡਸਾ ਸਾਹਿਬ ਨੂੰ ਬਹੁਤ ਸੰਵੇਦਨਸ਼ੀਲ ਲੀਡਰ ਪੰਜਾਬ ਦਾ ਮੰਨਿਆ ਜਾਂਦਾ। ਅਗਲੇ ਕਹਿੰਦੇ ਯਾਰ, ਔਰ ਕਦੇ ਵੀ ਕੋਈ ਗਲਤ ਟਿੱਪਾ ਟਿੱਪਣੀ ਇਸ ਤਰ੍ਹਾਂ ਹਰ ਬੰਦਾ ਉਹਨਾਂ ਬਾਰੇ ਚੰਗੀ ਗੱਲ ਕਰਦਾ, ਲੇਕਿਨ ਪਾਰਟੀ ਛੱਡ ਦੇਣੀ ਫਿਰ ਪਾਰਟੀ 'ਚ ਆ ਜਾਣਾ, ਪਰ ਮੈਨੂੰ ਲੱਗਦਾ ਇਹ ਥੱਲੇ ਅਕਾਸਰੇ ਲਾਏ ਜਾ ਰਹੇ ਨੇ। ਰਾਜਨੀਤਿਕ ਜੀਵਨ ਢੀਂਡਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਹ ਸਮਝਦੇ ਨੇ ਅੱਜ ਦੀਆਂ ਸਥਿਤੀਆਂ ਪਰਿਸਥਿਤੀਆਂ। ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਡਸਾ ਸਾਹਿਬ ਨੇ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਹ ਸਮਝਦੇ ਨੇ ਅੱਜ ਦੀਆਂ ਸਥਿਤੀਆਂ ਪਰਿਸਥਿਤੀਆਂ। ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਡਸਾ ਸਾਹਿਬ ਨੇ ਕਿਹਾ ਹੈ, ਸ਼ਰਤ ਰੱਖੀ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਵੀ ਆ ਸਕਦਾ, ਪਹਿਲਾਂ ਅਸਤੀਫਾ ਦੇਵੇ। ਉਹ ਗੱਲ ਹੋਣੀ ਨਹੀਂ। ਤੇ ਢੀਂਡਸਾ ਸਾਹਿਬ ਸੁਲਝੇ ਵਿਅਕਤੀ ਨੇ ਬਿਲਕੁਲ, ਦੋਵੇਂ ਬਾਪ ਬੇਟਾ। ਮੈਨੂੰ ਨਹੀਂ ਲੱਗਦਾ ਕਿ ਉਹ, ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਉਹ ਛਿੱਤਰ ਵੀ ਖਾਦੇ ਤੇ ਗੰਢੇ ਵੀ ਖਾਦੇ, ਉਹ ਗੱਲ ਬਾਨੀ ਨਹੀਂ। ਫਿਰ ਉਹਨਾਂ ਨੇ ਛੱਡ ਕੇ ਹੀ ਕਿਉਂ ਜਾਣਾ ਸੀ? ਉਹ ਕੋਈ ਨਾ ਕੋਈ ਜ਼ਰੂਰ ਸ਼ਰਤ ਐਸੀ, ਇਹ ਇਸੇ ਕਰਕੇ ਖਬਰ ਆ ਰਹੀ ਹੈ, ਉਹ ਰੱਖਣਗੇ, ਉਹ ਗੱਲ ਪੂਰੀ ਨਹੀਂ ਹੋਣੀ।
ਤੁਹਾਡੇ ਮੁਤਾਬਕ ਵਧੀਆ ਫਤਵਾ ਕਾਂਗਰਸ ਨੂੰ ਅੱਜ ਦੇ ਟਾਈਮ ਮਿਲ ਰਿਹਾ। ਸੁਖਬੀਰ ਬਾਦਲ ਦੀ ਮਾਫੀ ਨੂੰ ਕਿਵੇਂ ਦੇਖਦੇ ਹੋ, ਜਿਵੇਂ ਅੱਜ ਕੱਲ੍ਹ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ?
ਦੇਖੋ ਜੀ, ਮਾਫੀ ਫਿਰ ਉੱਥੇ ਗੱਲ ਆ ਗਈ। ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦਿੱਤਾ, ਲੇਕਿਨ ਪਹਿਲਾਂ ਦਸਤਖਤ ਕਰਕੇ ਆਏ ਉਹਨਾਂ ਕਾਲੇ ਕਾਨੂੰਨਾਂ ਤੇ, ਫੇਰ ਲੋਕਾਂ ਨੂੰ ਕਨਵਿੰਸ ਕਰਾਇਆ ਕਿ ਨਹੀਂ ਇਹ ਕਾਨੂੰਨ ਬਹੁਤ ਚੰਗੇ ਨੇ, ਬਾਦਲ ਸਾਹਿਬ ਤੋਂ ਵੀ ਕਹਾਇਆ। ਫੇਰ ਜਦੋਂ ਲੋਕਾਂ ਦਾ ਰੋਹ ਵੇਖਿਆ ਤੇ ਉਹਨਾਂ ਨੇ ਅਸਤੀਫਾ ਦਿੱਤਾ। ਉਹਦਾ ਫਾਇਦਾ ਕੀ ਹੋਇਆ? 0% ਫਾਇਦਾ ਹੋ ਗਿਆ ਅਸਤੀਫਾ ਦਿੱਤੇ ਦਾ। ਸੇਮ ਮਾਫੀ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਨਹੀਂ ਹੁੰਦੀ। 8-9 ਵਰਿਆਂ ਬਾਅਦ ਤੁਸੀਂ ਮਾਫੀ ਮੰਗੀ, ਇਹਦਾ ਮਤਲਬ ਕਈ ਲੋਕ, ਅਸੀਂ ਤਾਂ ਉਧਰ ਮਾਲਵੇ 'ਚ ਜ਼ਿਲ੍ਹਾ ਜਿਹੜਾ ਸਾਡਾ ਮੁਕਤਸਰ ਹੈ ਤੇ ਉੱਥੇ ਅਕਾਲੀ ਦਲ ਦਾ ਜਲਵਾ ਵੀ ਹੈਗਾ। ਜਿਹੜੇ ਅਕਾਲੀ ਦਲ ਦੇ ਬੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕਾਂਗਰਸ ਦਾ ਲਾਇਆ ਇਲਜ਼ਾਮ ਹੈ ਬਰਗਾੜੀ ਇਸ਼ੂ, ਇਹ ਹੋਇਆ ਨਹੀਂ, ਕਦੇ ਪਰਿਵਾਰ ਨੇ ਕੀਤਾ ਨਹੀਂ। ਆ ਮਾਫੀ ਤੋਂ ਬਾਅਦ ਦੁਬਾਰੇ ਮੋਹਰ ਲਾ ਲਈਏ, ਉਦੋਂ ਮਾਫੀ ਮੰਗਣੀ ਚਾਹੀਦੀ। ਹੁਣ ਲੋਕ ਇਹ ਮੰਨਦੇ ਆ ਕਿ ਨਿਹੱਥੇ ਸਿੱਖਾਂ ਤੇ ਕਤਲੇਆਮ ਸੁਮੇਧ ਸਿੰਘ ਸੈਣੀ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਉਸ ਵੇਲੇ ਦੇ ਗ੍ਰਹਿ ਮੰਤਰੀ ਨੇ ਕਰਾਇਆ। ਦੋ ਸਿੱਖ ਗੁਰੂ ਦੀ ਰਾਖੀ ਕਰਨ ਆਏ, ਉਹਨਾਂ ਦਾ ਜਾਲੀ ਡਿਫੈਂਸ ਬਣਾਇਆ ਵੀ ਇਹ ਸਾਨੂੰ ਤਾਂ ਮਾਰਨੇ ਪਏ, ਇਹ ਸਾਨੂੰ ਮਾਰ ਦਿੰਦੇ। ਉਹ ਸੁਖਬੀਰ ਸਿੰਘ ਬਾਦਲ ਦੀ ਰਹਿਨਮਾਈ 'ਚ ਹੋਇਆ ਇਹ ਸਾਰੇ। ਔਰ ਉਹਦਾ ਖਮਿਆਜਾ ਦੇਖ ਲਓ, ਸੱਚੇ ਪਾਤਸ਼ਾਹ ਦੇ ਘਰੇ ਦੇਰ ਹੈ ਅੰਧੇਰ ਨਹੀਂ, ਮੁਕੰਮਲ ਬਾਦਲ ਸਾਫ਼ ਹੋ ਗਏ, ਮੁਕੰਮਲ ਬਾਦਲ ਸਾਫ਼ ਹੋ ਗਏ। ਸੋ ਮੈਨੂੰ ਲੱਗਦਾ ਉਸ ਮਾਫੀ ਦਾ ਇੱਕ ਵੀ ਪਰਸੈਂਟ ਉਹਨਾਂ ਨੂੰ ਫਾਇਦਾ ਨਹੀਂ ਹੋਇਆ, ਉਲਟਾ ਨੁਕਸਾਨ ਹੋ ਗਿਆ। ਜਿਹੜੀ ਗੱਲ ਪਬਲਿਕ ਇਹ ਕਹਿੰਦੀ ਸੀ, ਉਹਨਾਂ ਨਾਲ ਜੁੜੇ ਜਥੇਦਾਰ, ਵੀ ਯਾਰ ਕਿਰਪਾਨ ਵਾਲਾ ਬੰਦਾ ਤੇ ਇਹ ਬਾਦਲ ਪਰਿਵਾਰ ਕੰਮ ਕਰ ਨਹੀਂ ਸਕਦਾ, ਇਸ ਗੱਲ ਤੇ ਮੋਹਰ ਲੱਗ ਗਈ ਵੀ ਇਹ ਕੰਮ ਇਹਨਾਂ ਤੋਂ ਬੱਜਰ ਗੁਨਾਹ ਹੋ ਗਿਆ।
ਬਰਗਾੜੀ ਦੀ ਗੱਲ ਕੀਤੀ ਹੈ, ਅਕਾਲੀ ਦਲ ਦੇ ਹੁੰਦੇ ਹੋਇਆ ਕਾਂਗਰਸ ਵੀ ਲੰਘ ਗਈ, ਹੁਣ ਆਮ ਆਦਮੀ ਪਾਰਟੀ ਆ ਗਈ, ਪਰ ਕੌਮ ਨੂੰ ਇਨਸਾਫ ਨਹੀਂ ਮਿਲਿਆ ਹਾਲ ਤੱਕ, ਨਾ ਬਰਗਾੜੀ ਦਾ, ਨਾ ਬਹਿਬਲ ਕਲਾਂ ਦਾ, ਨਾ ਦੋ ਸਿੱਖਾਂ ਦਾ।
ਜਿਨ੍ਹਾਂ ਲੋਕਾਂ, ਮੈਂ ਸਮਝਦਾ ਬਿਲਕੁਲ ਤੁਸੀਂ ਠੀਕ ਕਹਿੰਦੇ ਹੋ, ਪਰ ਬਹੁਤ ਸਾਰੇ ਲੰਮੇ ਹੱਥ ਹੈ ਉਹਨਾਂ ਲੋਕਾਂ ਦੇ, ਉਹ ਕਿਤੇ ਨਾ ਕਿਤੇ ਇਧਰੋਂ ਉਧਰੋਂ ਕੋਈ ਨਾ ਕੋਈ ਆਸਰਾ ਲੈ ਲੈਂਦੇ। ਮਗਰਲੀ ਸਰਕਾਰ 'ਚ ਵੀ ਉਹ ਆਸਰਾ ਉਹ ਲੈ ਲੈਂਦੇ ਸੀ, ਹੁਣ ਵੀ, ਕਿਉਂਕਿ ਲੰਮੇ ਹੱਥ ਹੈ। ਉਹ ਕਹਿੰਦੇ ਆ ਨਾ, ਥੰਦੇ ਭਾਂਡੇ ਦੀਆਂ ਥੰਧਿਆਈਆਂ ਹੌਲੀ ਹੌਲੀ ਜਾਂਦੀਆਂ, ਉਹਨੂੰ ਸਮਾਂ ਲੱਗਦਾ ਹੈ। ਕਿਤੋਂ ਨਾ ਕਿਤੇ ਫੋਹ ਪਾ ਲੈਂਦੇ, ਇਧਰੋਂ ਫੋਹ ਪੈ ਗਿਆ, ਉਧਰੋਂ ਫੋਹ ਪੈ ਗਿਆ, ਫਿਰ ਉਹ ਕੇਸ ਲਮਕ ਜਾਂਦਾ। ਕਾਂਗਰਸ ਪਾਰਟੀ ਨੇ ਵੀ ਇਸ ਮੁਕੱਦਮੇ ਤੇ ਪੂਰਨ ਕੋਸ਼ਿਸ਼ ਕੀਤੀ ਔਰ ਮੈਨੂੰ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਨੂੰ ਵੀ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਹੈ, ਨਹੀਂ ਤਾਂ ਉਹਨਾਂ ਦਾ ਹਾਲ ਵੀ ਉਹੀ ਹੋਏਗਾ ਜੋ ਸਾਡੇ ਨਾਲ ਹੋਇਆ। ਸੋ ਮੈਨੂੰ ਪਰ ਹਜੇ ਲੰਮੇ ਹੱਥ ਹੈ, ਹੌਲੀ ਹੌਲੀ ਸੱਚੇ ਪਾਤਸ਼ਾਹ ਕਿਰਪਾ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਅੰਦਰ ਪੰਜਾਬ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਲਗਾਤਾਰ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰ ਰਹੇ ਸਨ। ਉਹਨਾਂ ਦੇ ਵੱਲੋਂ ਇੱਕ ਰੈਲੀ ਕੀਤੀ ਗਈ, ਜਿਸ ਦੇ ਵਿੱਚ ਪਾਰਟੀ ਪ੍ਰਧਾਨ ਦੀ ਕਿਤੇ ਵੀ ਫੋਟੋ ਵੀ ਨਹੀਂ ਲਗਾਈ ਗਈ ਤੇ ਨਾਲ ਹੀ ਉਹਨਾਂ ਨੇ ਕਿਸੇ ਨੂੰ ਸੱਦਾ ਦਿੱਤਾ ਤੇ ਨਾ ਹੀ ਉਹ ਕਾਂਗਰਸ ਪਾਰਟੀ ਦੇ ਕਿਸੇ ਵੀ ਜਿਹੜਾ ਫੰਕਸ਼ਨ ਸੀਗਾ ਉਹਦੇ ਵਿੱਚ ਪਹੁੰਚਦੇ ਸਨ। ਤਾਂ ਉੱਥੇ ਹੀ ਲਗਾਤਾਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਕੀਤੀ ਗਈ। ਪਰ ਹੁਣ ਕਿਤੇ ਨਾ ਕਿਤੇ ਜਿਹੜਾ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ Raja Warring ਨੇ, ਉਹਨਾਂ ਦੇ ਜਿਹੜੇ ਸੁਰ ਨੇ ਉਹ ਨਵਜੋਤ ਸਿੰਘ ਸਿੱਧੂ ਪ੍ਰਤੀ ਨਰਮ ਹੁੰਦੇ ਦਿਖਾਈ ਦਿੱਤੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਇਹਨਾਂ ਦੇ ਨਾਲ ਮੁਲਾਕਾਤ ਕਰਕੇ ਇਸ ਜਿਹੜੇ ਵਿਵਾਦ ਦਾ ਕੋਈ ਹੱਲ ਕੱਢਦੇ ਨੇ ਜਾਂ ਫਿਰ ਇਸ ਤਰ੍ਹਾਂ ਇਹ ਬਰਕਰਾਰ ਰਹੇਗਾ। Bureau report, D5 channel Punjabi.